ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਜੋ ਕਿ ਚੌਦਾਂ ਦਸੰਬਰ ਨੂੰ ਜਿਸ ਦੀ VOTING ਹੋਵੇਗੀ, ਉਸ ਤੋਂ ਪਹਿਲਾਂ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ, ਹਲਕਾ ਸੰਗਰੂਰ ਦੇ ਅਧੀਨ ਜੋ ਪਿੰਡ ਆਉਂਦੇ ਨੇ, ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਚੌਦਾਂ ਤਰੀਕ ਨੂੰ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਸੰਗਰੂਰ ਪੁਲਿਸ ਮੁਸਤੈਦ ਨਜ਼ਰ ਆਉਂਦੀ ਆ ਅਤੇ ਸੰਗਰੂਰ ਪੁਲਿਸ ਅੱਜ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਮਲਾ ਲੈ ਕੇ ਗੁਰਦੁਆਰਾ ਨਾਨਕੀਆਣਾ ਸਾਹਿਬ ਤੋਂ ਜੋ ਫਲੈਗ ਮਾਰਚ ਆ ਉਹ ਕੱਢਿਆ ਜਾ ਰਿਹਾ। ਇੱਕ ਵਾਰ ਤਸਵੀਰ ਵੀ ਤੁਹਾਨੂੰ ਅਸੀਂ ਵਿਖਾਉਣਾ ਚਾਹੁੰਦੇ ਹਾਂ, ਤੁਸੀਂ ਤਸਵੀਰ ਵੇਖ ਸਕਦੇ ਹੋ ਜੋ ਸੰਗਰੂਰ ਪੁਲਿਸ ਆ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆਉਂਦੀ ਆ ਅਤੇ ਫਲੈਗ ਮਾਰਚ ਕੱਢਿਆ ਜਾ ਰਿਹਾ। ਫਲੈਗ ਮਾਰਚ ਦਾ ਕੱਢਣਾ ਦਾ ਮਕਸਦ ਇਹ ਆ ਕਿ ਕੋਈ ਵੀ ਅਣਸੁਣੀ ਘਟਨਾ ਤੋਂ ਬਚਿਆ ਜਾ ਸਕੇ ਅਤੇ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਕਿ ਕੋਈ ਵੀ ਅਜਿਹੀ ਘਟਨਾ ਨਾ ਕਰੋ ਜਿਸ ਦੇ ਨਾਲ ਤੁਹਾਡਾ ਅਕਸ ਖਰਾਬ ਹੋਵੇ ਅਤੇ ਮਜਬੂਰਨ ਸੰਗਰੂਰ ਪੁਲਿਸ ਨੂੰ ਤੁਹਾਡੇ ਉੱਤੇ ਕਾਰਵਾਈ ਕਰਨੀ ਪਵੇ। ਇਸ ਫਲੈਗ ਮਾਰਚ ਦੀ ਜੇਕਰ ਅਗਵਾਈ ਦੀ ਗੱਲ ਕਰ ਲਈਏ ਤਾਂ ਡੀਐਸਪੀ ਸੁਖਦੇਵ ਸਿੰਘ ਆਰ ਖੁਦ ਕਰ ਰਹੇ ਨੇ। ਉਹਨਾਂ ਨਾਲ ਗੱਲ ਕਰ ਲੈਂਦੇ ਆ ਵੀ ਉਹ ਕਿਸ ਤਰ੍ਹਾਂ ਵੇਖਦੇ ਨੇ, ਉਹ ਕੀ ਬੋਲਣਾ ਚਾਹੁੰਦੇ ਨੇ।
ਇਹ ਹੈ ਕਿ ਪੰਜਾਬ 'ਚ ਚੌਦਾਂ ਤਰੀਕ ਨੂੰ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੀਆਂ ਵੋਟਾਂ ਪੈ ਰਹੀਆਂ ਨੇ, ਤਾਂ ਉਹਦੇ ਚਲਦੇ ਅਹ, ਮਾਨਯੋਗ ਚੋਣ ਕਮਿਸ਼ਨ ਵੱਲੋਂ, ਅਹ, ਸਾਡੇ ਡੀਜੀਪੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਸ- ਸਰਤਾਜ ਸਿੰਘ ਚਾਹਲ ਆਈਪੀਐਸ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ। ਉਹਨਾਂ ਦੀ ਪਾਲਣਾ ਕਰਦੇ ਹੋਏ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਸੰਬੰਧੀ ਸਾਰੇ ਇੰਤਜ਼ਾਮ ਕੀਤੇ ਨੇ, ਜਿਹਦੇ ਤਹਿਤ ਅੱਜ ਅਸੀਂ ਫਲੈਗ ਮਾਰਚ ਪਲਾਨ ਕੀਤਾ, ਜਿਹਦੇ 'ਚ ਅਸੀਂ ਜਿਹੜੇ ਸਾਡੇ ਸਬ ਡਿਵੀਜ਼ਨ ਦੇ ਬਹੱਤਰ ਪੋਲਿੰਗ ਬੂਥ ਨੇ, ਬਵੰਜਾ ਜਿਹੜੇ ਨੇ ਪੋਲਿੰਗ ਸਟੇਸ਼ਨ ਨੇ, ਉਹ ਸਾਰੇ ਵਿਜ਼ਿਟ ਕਰਾਂਗੇ, ਜਿਹਦੇ 'ਚ ਸਾਡੇ ਦੋ ਪੋਲਿੰਗ ਸਟੇਸ਼ਨ ਸੈਂਸਿਟਿਵ ਨੇ, ਉਹਨਾਂ ਨੂੰ ਅਸੀਂ ਡੋਮੀਨੇਟ ਕਰਾਂਗੇ ਤੇ ਜਿਹੜੇ ਵੀ ਕੋਈ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਦੀ ਕੋਈ ਹਿਸਟਰੀ ਹੈ ਕੋਈ ਲੜਾਈ ਝਗੜੇ ਦੀ ਜਾਂ ਹੋਰ, ਉਹਨਾਂ ਤੇ ਅਸੀਂ ਸਖਤ ਨਿਗਾਹ ਰੱਖੀ ਹੋਈ ਹੈ। ਉਹਨਾਂ ਦੇ ਖਿਲਾਫ ਅਸੀਂ ਰੋਕੂ ਕਾਰਵਾਈਆਂ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਦਾ ਕੋਈ ਅਹ, ਉਹੋ ਜਿਹਾ ਰਿਕਾਰਡ ਹੈ, ਅਸੀਂ ਉਹਨਾਂ ਤੇ ਸਖਤ ਨਿਗਾਹ ਰੱਖੀ ਹੈ ਤੇ ਨਾਲ ਦੀ ਨਾਲ ਅਸੀਂ ਅਸਲਾ ਵੀ ਜਮ੍ਹਾਂ ਕਰਾ ਰਹੇ ਹਾਂ ਤਾਂ ਜੋ ਕੋਈ ਇਸ ਇਲੈਕਸ਼ਨ ਦੌਰਾਨ ਕੋਈ ਸ਼ਰਾਰਤ ਨਾ ਕਰ ਸਕੇ।
ਕੋਈ ਸੈਂਸਿਟਿਵ ਏਰੀਆ ਫਾਈਂਡ ਆਊਟ ਕੀਤਾ ਗਿਆ ਜੀ ਜਿੱਥੇ ਕੋਈ ਲੜਾਈ ਝਗੜਾ ਹੋਣ ਦੇ ਆਸਾਰ?
ਨਹੀਂ, ਅਸੀਂ ਪਿਛਲੇ ਰਿਕਾਰਡ ਦੇ ਹਿਸਾਬ ਨਾਲ ਅਸੈਸਮੈਂਟ ਕਰਦੇ ਹਾਂ। ਉਹਦੇ ਵਿੱਚ ਦੋ ਪੋਲਿੰਗ ਸਟੇਸ਼ਨ ਨੇ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਹੋਇਆ, ਉਸ ਤੇ ਅਸੀਂ ਡੋਮੀਨੇਟ ਕਰਾਂਗੇ।